मैं गुजरात के भाइयों को ये कहना चाहूंगा, मैं फतेह बुलाने जा रहा हूं, आपने सिर्फ ਵਾਹਿਗੁਰੂ ਜੀ ਕੀ ਫਤਿਹ बोलना है मेरे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਆਪਣੇ ਆਦਰਨੀਯ ਨੈਸ਼ਨਲ ਕਨਵੀਨਰ ਸਾਹਿਬ, ਸਾਡੇ ਆਗੂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਹਾਂ। ਉਹਨਾਂ ਦੀ ਸਾਫ਼ ਨੀਅਤ, ਇਮਾਨਦਾਰੀ ਅਤੇ ਵਿਜ਼ਨ ਤੋਂ ਹੀ ਅਸੀਂ ਅੱਜ ਇੱਥੇ ਖੜ੍ਹੇ ਹਾਂ। ਲੁਧਿਆਣਾ ਵੈਸਟ ਦੀ ਜਿੱਤ ਦਾ ਦਿਨ ਹੈ। ਮੈਂ ਇਹ ਜਿੱਤ ਆਪਣੇ ਆਪ ਦੀ ਨਹੀਂ, ਸਗੋਂ ਹਰ ਇੱਕ ਉਸ ਵੋਟਰ ਦੀ ਮੰਨਦਾ ਹਾਂ ਜਿਸ ਨੇ ਬਦਲਾਵ ਲਈ ਇਹ ਵਿਸ਼ਵਾਸ ਦਿੱਤਾ। ਵੈਸੇ ਤਾਂ ਸਾਡੀ ਆਪਣੀ ਹੋਈ ਸੀਟ ਸੀ, ਮੈਂ ਬਦਲਾਵ ਇਸ ਲਈ ਕਹਿ ਰਿਹਾ ਕਿ ਇਹ ਜਿਹੜੀ ਇਲੈਕਸ਼ਨ ਸੀ, ਇਹ ਇਲੈਕਸ਼ਨ ਪੋਜ਼ਿਟਿਵਿਟੀ ਤੇ ਲੜੀ ਗਈ ਔਰ ਡਿਵੈਲਪਮੈਂਟ ਲਈ ਲੜੀ ਗਈ। ਮੈਂ ਚਾਹੁੰਦਾ ਹਾਂ ਕਿ ਲੁਧਿਆਣੇ ਵਾਸਤਵ ਵਿੱਚ ਸੁਧਰੇ ਔਰ ਸੁਧਰੇਗਾ, ਸਿਰਫ ਲੁਧਿਆਣਾ ਹੀ ਨਹੀਂ, ਪੂਰਾ ਪੰਜਾਬ ਸੁਧਰੇਗਾ। ਸੁਧਰਿਆ ਪਿਛਲੇ 3 ਸਾਲਾਂ 'ਚ ਔਰ ਅੱਗੇ ਵੀ ਸੁਧਰੇਗਾ। ਇਹ ਸਾਡੀ ਪੰਜਾਬ ਵਿੱਚ ਦੁੱਗਣੀ ਜਿੱਤ ਹੋਈ ਹੈ। ਪਿਛਲੀ ਵਾਰੀ ਜਿਹੜਾ ਨੰਬਰ 2 ਤੇ ਸੀ, ਉਹਦੇ ਤੋਂ 21% ਜ਼ਿਆਦਾ ਵੋਟਾਂ ਪਈਆਂ ਸੀ। ਐਤਕੀਂ 42%, 42% ਵੋਟਾਂ ਜ਼ਿਆਦਾ ਪਈਆਂ। ਇਹ ਜਿਹੜੀ ਜਿੱਤ ਹੈ, ਇਹ ਪੋਜ਼ਿਟਿਵਿਟੀ ਤੇ ਡਿਵੈਲਪਮੈਂਟ ਦੀ ਜਿੱਤ ਹੈ, ਮੈਂ ਇਹ ਕਹਿਣਾ ਚਾਹੁੰਦਾ। ਮੈਂ ਪੂਰੇ ਇਲੈਕਸ਼ਨਾਂ 'ਚ ਕਿਸੇ ਵੀ ਕੈਂਡੀਡੇਟ ਦਾ ਨਾਮ ਨਹੀਂ ਲਿੱਤਾ ਹੋਰ ਦਾ। ਮੈਂ ਆਸ਼ੂ ਦਾ A ਨਹੀਂ ਬੋਲਿਆ, ਜੀਵਨ ਗੁਪਤੇ ਦਾ J ਨਹੀਂ ਬੋਲਿਆ ਔਰ ਘੁੰਮਣ ਦਾ G ਨਹੀਂ ਬੋਲਿਆ। ਮੈਂ ਸਿਰਫ ਆਪਣੇ ਜਿਹੜੇ 3 ਸਾਲ ਕੰਮ ਕੀਤੇ ਸੀ, ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਵੋਟ ਦੀ ਲਾਲਚ ਤੋਂ, ਕਿਉਂਕਿ ਮੈਨੂੰ ਨਹੀਂ ਪਤਾ ਸੀ ਮੈਨੂੰ ਇਲੈਕਸ਼ਨ ਲੜਨੇ ਪੈਣਗੇ। ਇਹ ਭਰੋਸਾ ਮੇਰੇ ਤੇ ਕੇਜਰੀਵਾਲ ਜੀ ਔਰ ਮਾਨ ਸਾਹਿਬ ਨੇ ਦਿਖਾਇਆ ਤੇ ਮੈਂ ਲੜਿਆ। ਮੈਨੂੰ ਤਾਂ ਇਹੀ ਨਹੀਂ ਪਤਾ ਸੀ ਕਿ ਮੈਂ ਇਲੈਕਸ਼ਨ ਲੜ ਸਕਦਾ। ਇਹ ਮੇਰਾ ਪਹਿਲਾ ਇਲੈਕਸ਼ਨ ਸੀ, ਮੈਨੂੰ ਨਹੀਂ ਪਤਾ ਸੀ ਕਿੱਦਾਂ ਲੜੀਦਾ। ਇਹ ਤੁਹਾਡੇ ਸਾਰਿਆਂ ਦੀ ਸਪੋਰਟ ਸੀ, ਤੁਹਾਡੇ ਸਾਰਿਆਂ ਦੀ ਗਾਈਡੈਂਸ ਸੀ ਕਿ ਮੈਂ ਇਲੈਕਸ਼ਨ ਲੜ ਸਕਿਆ। ਮੈਨੂੰ ਤਾਂ ਸਵੇਰੇ ਇਹੀ ਨਹੀਂ ਪਤਾ ਹੁੰਦਾ ਸੀ ਵੀ ਅੱਜ ਉੱਠ ਕੇ ਕਰਨਾ ਕੀ ਹੈ। ਚੌਹਾਨ ਸਾਹਿਬ, ਤੁਸੀਂ ਕਮਾਲ ਕਰਤੀ, thank you very much. ਇਹ ਤਾਲੀਆਂ ਚੌਹਾਨ ਸਾਹਿਬ ਲਈ ਬਣਦੀਆਂ, ਜਿਹੜੇ ਮੈਨੂੰ ਰੋਜ਼ ਗਾਈਡ ਕਰਦੇ ਸੀ। ਅਮਨ ਅਰੋੜਾ ਜੀ ਰੈਗੂਲਰ ਗਾਈਡ ਕਰਦੇ ਰਹੇ। ਮਨੀਸ਼ ਸਿਸੋਦੀਆ ਜੀ ਮੈਨੂੰ ਬੁਲਾ ਕੇ ਬਰੀਫ ਕਰਦੇ ਸੀ ਕਿ ਤੁਸੀਂ ਇਸ ਤਰ੍ਹਾਂ ਕਰਨਾ। ਵੈਸੇ ਮੈਂ 90% ਇਹਨਾਂ ਦੀ ਗੱਲ ਮੰਨ ਲੈਂਦਾ ਸੀ, ਕੁਝ ਨਹੀਂ ਵੀ ਮੰਨਦਾ ਸੀ। राजबीर ने तो कमाल है जी, वो तो हमारा शेर है। ਔਰ ਕਲਸੀ ਸਾਹਿਬ ਦਾ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਜੇ ਕਿਸੇ ਦਾ ਮੈਂ ਨਾਮ ਨਹੀਂ ਲਿੱਤਾ, ਪਰ ਇਹਦਾ ਮਤਲਬ ਇਹ ਨਹੀਂ ਉਹਨਾਂ ਦਾ ਰੋਲ ਨਹੀਂ ਰਿਹਾ। ਸਾਡੇ ਦਿੱਲੀ ਦੇ CM madam, she is very popular face there. ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਪੰਜਾਬ ਵਿੱਚ ਇਹਨਾਂ ਦਾ ਇੰਨਾ ਪਪੂਲਰ ਫੇਸ ਹੈ। ਇਹ ਵੀ ਆਏ, ਮੈਂ ਸ਼ੁਕਰਗੁਜ਼ਾਰ ਹਾਂ ਜੀ ਤੁਹਾਡਾ ਵੀ। ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਵਿੱਚ ਜੇ ਕੋਈ ਤੁਹਾਨੂੰ ਕਵੇ, ਬੜੇ ਲੋਕੀ ਕਹਿੰਦੇ ਆ ਜੀ ਤੁਹਾਡੀ ਪਾਰਟੀ ਨੇ ਕੰਮ ਕੀ ਕੀਤਾ 3 ਸਾਲਾਂ 'ਚ, ਮੈਂ ਇੱਕੋ ਗੱਲ ਕਹਿੰਦਾ, ਉਹਨਾਂ ਨੂੰ ਕਹਿਣਾ ਹੈ ਕਿ ਪਿਛਲੇ 75 ਸਾਲ ਨੂੰ ਇਹ 3 ਸਾਲਾਂ ਨਾਲ ਗਿਣ ਲਓ, ਹੋਰ ਕੁਝ ਨਹੀਂ ਕਰਨ ਦੀ ਲੋੜ। ਜੋ ਕੰਮ 3 ਸਾਲਾਂ 'ਚ ਹੋਇਆ, ਉਹ 75 ਸਾਲਾਂ 'ਚ ਨਹੀਂ ਹੋਏ। ਔਰ ਮੈਂ ਇਹ ਯਕੀਨ ਦਿਵਾਨਾ ਵਿਦ ਨੰਬਰਸ, ਵਿਦ ਫੈਕਟਸ, ਜਿੰਨੇ ਮੈਂ ਇਕੱਠੇ ਕੀਤੇ। ਕੋਈ ਵੀ ਕਵੇ ਸਾਡੀ ਸਰਕਾਰ ਨੇ ਕੰਮ ਨਹੀਂ ਕੀਤੇ, ਤਾਂ ਉਹਨਾਂ ਨੂੰ ਕਹੀਓ ਫਿਰ ਕਿਸੇ ਸਰਕਾਰ, ਵੈਸੇ ਤਾਂ ਕਿਸੇ ਸਰਕਾਰ ਨੇ ਕੀਤੇ ਨਹੀਂ, ਪਰ ਉਹਨਾਂ ਨੂੰ ਕਹੋ ਕੋਈ ਕਰ ਵੀ ਨਹੀਂ ਸਕਦਾ ਜਿੰਨੇ ਅਸੀਂ ਕੰਮ ਕੀਤੇ। ਹੁਣ ਮੈਂ ਕੰਮ ਨਹੀਂ ਗਿਣਾਉਣਾ ਚਾਹੁੰਦਾ ਅੱਜ, ਨਹੀਂ ਤਾਂ ਉਹ ਸੀਐਮ ਸਾਹਿਬ ਕਹਿੰਦੇ ਹੁੰਦੇ ਆ, ਯਾਰ ਤੂੰ ਛੋਟੀ ਸਪੀਚ ਦੇ। ਮੈਂ ਕਿਹਾ ਠੀਕ ਹੈ। ਇਹ ਸਾਡੀ ਜਿਹੜੀ ਜਿੱਤ ਹੈ, ਇਹ ਸਿਰਫ ਇੱਕ ਸੀਟ ਦੀ ਨਹੀਂ, ਇਹ ਸੱਚਾਈ, ਇਮਾਨਦਾਰੀ ਅਤੇ ਆਮ ਲੋਕਾਂ ਦੇ ਹੱਕ ਵਿੱਚ ਜਿੱਤ ਹੈ। ਮੈਂ ਵਾਅਦਾ ਕਰਦਾ ਕਿ ਜੋ ਮੇਰੀ ਡਿਊਟੀ ਪਾਰਟੀ ਵੱਲੋਂ ਲੱਗੇਗੀ, ਮੈਂ ਕਰੂੰਗਾ ਔਰ ਪੂਰੀ ਮਿਹਨਤ ਨਾਲ ਕੰਮ ਕਰੂੰਗਾ, ਦਿਨ ਰਾਤ ਇੱਕ ਕਰਕੇ ਕੰਮ ਕਰੂੰਗਾ। ਅਸੀਂ ਸਿੱਖਿਆ, ਸਿਹਤ, ਰੋਜ਼ਗਾਰ ਅਤੇ ਵਿਕਾਸ ਵਿੱਚ ਨਵਾਂ ਪੈਮਾਨਾ ਆਲਰੇਡੀ ਕੀਤਾ ਹੈ ਔਰ ਅੱਗੇ ਵੀ ਕਰਾਂਗੇ। ਮੈਨੂੰ ਕੋਈ ਪੁੱਛਦਾ ਸੀ ਕਿ ਤੇਰੇ ਕੋਲ ਤਾਂ ਟਾਈਮ ਹੀ ਘੱਟ ਹੈ, 18 ਮਹੀਨੇ ਆ, ਤੂੰ 18 ਮਹੀਨਿਆਂ 'ਚ ਕੀ ਕਰ ਲੇਗਾ? ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਜਵਾਬ ਕੋਈ ਨਹੀਂ ਦੇਣਾ, ਤੂੰ ਮੇਰੇ ਪਿਛਲੇ 100 ਦਿਨ ਦੇਖ ਲੈ ਮੈਂ ਕੀ ਕੰਮ ਕੀਤਾ ਹੈ, ਤੇ ਤੈਨੂੰ ਆਪੇ ਪਤਾ ਚੱਲ ਜੂ ਵੀ 18 ਮਹੀਨੇ ਮੇਰੇ ਲਈ ਬਹੁਤ ਹੈ ਕੰਮ ਕਰਨ ਲਈ।
ਆਓ ਹੁਣ ਮਿਲ ਕੇ ਆਪਾਂ ਕੰਮ ਕਰਨਾ। ਸਾਡਾ ਮਕਸਦ ਸਿਰਫ ਸੱਤਾ ਨਹੀਂ, ਬਦਲਾਅ ਹੈ। ਇਹ ਸਿਰਫ ਸ਼ੁਰੂਆਤ ਹੈ, ਘੱਟੋ ਘੱਟ ਮੇਰੇ ਲਈ ਸ਼ੁਰੂਆਤ ਹੈ। ਸਰਕਾਰ ਨੇ ਤਾਂ ਸ਼ੁਰੂਆਤ 3 ਸਾਲ ਪਹਿਲਾਂ ਕਰਤੀ ਸੀ, ਕਿਉਂਕਿ ਮੇਰੇ ਲਈ ਇਹ ਇਲੈਕਟੋਰਲ ਪੋਲਿਟਿਕਸ ਪਹਿਲੀ ਵਾਰੀ ਹੈ। ਇੱਕ ਵਾਰੀ ਫੇਰ ਧੰਨਵਾਦ ਤੁਹਾਡੇ ਸਾਰਿਆਂ ਦਾ ਜਿਹੜੇ ਇਸ ਕਮਰੇ 'ਚ ਹੈ ਔਰ ਲੁਧਿਆਣੇ ਵਾਸੀਆਂ ਦਾ ਜਿਨ੍ਹਾਂ ਨੇ ਮੇਰੇ ਤੇ ਯਕੀਨ ਦਿਵਾਇਆ। ਬਹੁਤ ਬਹੁਤ ਸ਼ੁਕਰੀਆ। ਇਨਕਲਾਬ! ਆਮ ਆਦਮੀ ਪਾਰਟੀ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
सबसे पहले इनवाइट करूंगा पंजाब से, जो लुधियाना से जीत के आए हैं हमारे भाई संजीव अरोड़ा जी, आपके बीच में अपनी बात रखें। बहुत बहुत स्वागत है।
मैं गुजरात के भाइयों को ये कहना चाहूंगा, मैं फतेह बुलाने जा रहा हूं, आपने सिर्फ ਵਾਹਿਗੁਰੂ ਜੀ ਕੀ ਫਤਿਹ बोलना है मेरे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਆਪਣੇ ਆਦਰਨੀਯ ਨੈਸ਼ਨਲ ਕਨਵੀਨਰ ਸਾਹਿਬ, ਸਾਡੇ ਆਗੂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਹਾਂ। ਉਹਨਾਂ ਦੀ ਸਾਫ਼ ਨੀਅਤ, ਇਮਾਨਦਾਰੀ ਅਤੇ ਵਿਜ਼ਨ ਤੋਂ ਹੀ ਅਸੀਂ ਅੱਜ ਇੱਥੇ ਖੜ੍ਹੇ ਹਾਂ। ਲੁਧਿਆਣਾ ਵੈਸਟ ਦੀ ਜਿੱਤ ਦਾ ਦਿਨ ਹੈ। ਮੈਂ ਇਹ